ਮਾਂ, ਉਹ ਮਾਂ।
ਵੇ ਹਾਂ, ਇੰਨੀ ਉੱਚੀ ਬੋਲ ਮਾਰਦਾ, ਕੋਲੇ ਤਾਂ ਬੈਠੀ ਆ ਬਾਹਰ ਦੇ ਨਾਲ।
ਫਿਰ ਤੂੰ ਬੋਲਦੀ ਨੀ ਮਾਂ, ਮੈਂ ਤੈਨੂੰ ਬੋਲ ਮਾਰੀ ਜਾਂਦਾ।
ਬੋਲਦੀ ਨੀ, ਮੈਂ ਆ ਜਾਊਗਾ ਅੰਦਰ, ਮੈਂ ਕਿਹਾ ਬੋਲ ਤੂੰ, ਕੀ ਗੱਲ ਆ ਦੱਸ।
ਮੈਂ ਕਾਲਜ ਜਾਣਾ ਮਾਂ, ਤੇ ਤੈਨੂੰ ਪਤਾ ਹੀ ਹੈ, ਪੈਸੇ ਦੇ ਦੇ ਥੋੜੇ ਜਿਹੇ।
ਤੇ ਕੱਲ ਹਜ਼ਾਰ ਰੁਪਏ ਜਿਹੜਾ ਦਿੱਤਾ ਸੀ ਉਹ?
ਉਹ ਤੇਲ ਪਵਾ ਲਿਆ ਮਾਂ ਮੈਂ।
ਹਜ਼ਾਰ ਦਾ ਤੇਲ ਪੈ ਗਿਆ?
ਹੋਰ ਹੁਣ ਤੇਲ ਮੱਚ ਜਾਂਦਾ ਮਾਂ, ਫਿਰ ਹੁਣ ਦੋ ਤਿੰਨ ਦਿਨ ਲੋੜ ਵੀ ਨਹੀਂ ਨਾ ਫਿਰ।
ਮੇਰੀ ਗੱਲ ਸੁਣ ਪੁੱਤ, ਪੈਸੇ ਤੇ ਇੱਥੋਂ ਮੈਨੂੰ ਬਾਹਲੇ ਚੰਗੇ ਨਹੀਂ ਹੈਗੇ। ਹੁਣ ਤੇਰਾ ਪਿਓ ਦੇਖ ਤੇਰੇ ਸਿਰ ਤੇ ਨਹੀਂ ਹੈਗਾ, ਹਿਸਾਬ ਨਾਲ ਚੱਲ, ਹਿਸਾਬ ਨਾਲ ਖਰਚਾ ਕਰਿਆ ਕਰ ਪੁੱਤ। ਮੈਂ ਕਿੱਥੋਂ ਲਿਆਉਂਗੀ? ਠੇਕਾ ਵੀ ਤੈਨੂੰ ਪਤਾ ਵੀ ਸਾਲ ਤੋਂ ਆਊਗਾ ਆਪਣੇ।
ਉਹ ਮਾਂ, ਤੂੰ ਤਾਂ ਉਹੀ ਕਰੀ ਜਾਂਦੀ ਆ। ਜਦੋਂ ਬਾਪੂ ਹੁੰਦਾ ਸੀ ਨਾ, ਉਦੋਂ ਮੈਨੂੰ ਵਾਧੂ ਪੈਸੇ ਦਿੰਦਾ ਸੀ ਉਹ, ਨਾਲੇ ਮੈਂ ਨਿਆਣਾ ਸੀਗਾ। ਤੂੰ ਤਾਂ ਪੈਸੇ ਦੇਣ ਦੀ ਮਾਰੀ ਲੱਗ ਜਾਂਦੀ ਆ।
ਓਹੋ, ਫਿਰ ਬਾਪੂ ਵਾਲੀ ਰੀਸ ਹੁਣ ਮੈਥੋਂ ਕਿੱਥੋਂ ਹੋ ਸਕਦੀ ਹੈ? ਬਾਪੂ ਕੋਲ ਤਾਂ ਬਥੇਰਾ ਪੈਸਾ ਸੀਗਾ, ਪੈਨਸ਼ਨ ਵੀ ਆਉਂਦੀ ਸੀ ਉਹਦੀ।
ਤੇ ਹੁਣ ਬੇਬੇ ਸਾਰਾ ਕੁਛ ਤੇਰੇ ਕੋਲ ਹੀ ਆਉਂਦਾ ਗਾ, ਠੇਕਾ ਵੀ ਤੇਰੇ ਕੋਲ ਹੀ ਆਉਂਦਾ, ਸਾਰਾ ਕੁਛ ਤੇਰੇ ਕੋਲ ਹੀ ਆਉਂਦਾ।
ਐ ਤਾਂ ਪੁੱਤ ਪੈਨਸ਼ਨ ਵੀ ਮੇਰੇ ਕੋਲ ਹੀ ਆਉਂਦੀ ਹੈ, ਪਰ ਆਪਾਂ ਫੇਰ ਵੀ ਦੇਖ ਕੇ ਚੱਲੋ, ਖਰਚਾ ਬਹੁਤ ਹੈ, ਮਹਿੰਗਾਈ ਕਿੰਨੀ ਹੈ।
ਹੁਣ ਆਏਂ ਆ ਨਾ ਮਾਂ, ਅਸੀਂ ਚਾਰ ਜਣੇ ਕੰਟੀਨ ਤੇ ਉੱਥੇ ਬਹਿ ਕੇ ਅਗਲਾ ਖਵਾ ਪਿਆ ਦਿੰਦਾ ਰੋਜ਼। ਹੁਣ ਅਗਲਾ ਕਹਿ ਦੂਗਾ ਤਾਂ ਨੰਗ ਤੁਰਿਆ ਫਿਰਦਾ ਜੋਰੇ ਦਾ ਬੰਦਾ, ਇਹ ਤਾਂ ਕੋਈ ਖਵਾਉਂਦਾ ਨੀ ਗਾ।
ਆਹੋ, ਇਹ ਤੇਰੀ ਗੱਲ ਜਮਾ ਸਹੀ ਹੈ। ਕਿਸੇ ਤੋਂ ਨਾ ਖਾਇਆ ਕਰ। ਕੋਈ ਨੀ ਪੁੱਤ, ਮੈਂ ਦੇ ਦਿਆ ਕਰੂੰ ਪੈਸੇ ਤੈਨੂੰ ਜਾਂਦੇ ਨੂੰ। ਆਪਦਾ ਹੀ ਖਰਚਾ ਕਰਿਆ ਕਰ, ਦੂਜੇ ਦਾ ਨਾ ਕਰਾਇਆ ਕਰ।
ਹੋਰ ਹੋਰ ਬੇਬੇ, ਮੁੜ ਕੇ ਅਗਲਾ ਫਿਰ ਕਹਿ ਦਿੰਦਾ ਇਹ ਤਾਂ ਪੰਜੀ ਲਾਉਂਦਾ ਨੀ। ਦੇ ਦੇ ਹੁਣ ਪੈਸੇ, ਮੈਂ ਜਾਣਾ ਬੇਬੇ ਮੈਂ।
ਕੋਈ ਨੀ ਦੇ ਦਿੰਨੀ ਆ। ਇੱਕ ਗੱਲ ਹੋਰ, ਹੋਰ ਤਾਂ ਨੀ ਕੁਛ ਖਾਂਦਾ ਪੀਂਦਾ ਕੋਈ ਗਲਤ ਮਲਤ?
ਨਾ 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 ਮਾਂ, ਮੈਂ ਨੀ ਕੁਛ ਖਾਂਦਾ ਪੀਂਦਾ, ਮੈਂ ਤਾਂ ਆਪਦਾ।
ਦੇਖੀ ਪੁੱਤ, ਤੇਰੇ ਤੇ ਆਸਾਂ ਮੇਰੇ ਤੇ ਜੁੜੀਆਂ ਹੋਈਆਂ ਸਾਰੀਆਂ, ਦੇਖੀ ਕਿਤੇ ਕੁਛ ਮੁੰਡਿਆਂ ਨਾਲ ਰਲ ਕੇ ਕੋਈ ਨਸ਼ਾ ਪੱਤਾ ਨਾ ਕਰਨ ਲੱਗ ਜੀ।
ਹੁਣ ਮੈਂ ਇਹੋ ਜਿਹਾ ਨੀ ਤੇਰਾ ਮੁੰਡਾ ਉਹ ਤਾਂ।
ਹਾਂ, ਤੇ ਤੇਰੇ ਪਿਓ ਦੀ ਪੱਗ ਨੂੰ ਲਾਜ ਰ- ਉਹਦੀ ਲਾਜ ਰੱਖੀ ਉਹਦੀ ਪੱਗ ਦੀ, ਠੀਕ ਹੈ?
ਹਾਂ ਹਾਂ ਮਾਂ, ਨਹੀਂ ਨਹੀਂ ਮਾਂ, ਮੈਂ ਨਸ਼ੇ ਨੁਸ਼ੇ ਨਹੀਂ ਕਰਦਾ ਗਾ।
ਹਾਂ,
ਮੈਂ ਤਾਂ ਬਸ ਊਂ ਹੀ ਖਾਣੇ ਪੀਣੇ, ਅਸੀਂ ਤਾਂ ਮੁੰਡੇ ਰਲ ਕੇ ਕੋਈ ਕੋਈ ਕੁਛ ਖਾ, ਕੁਛ ਸਮੋਸਾ ਇਹੋ ਜਿਹਾ ਕੁਛ।
ਚੱਲ ਖਾਣ ਦਾ ਮੈਨੂੰ ਜਮਾ ਦੁੱਖ ਨੀ, ਪੈਸੇ ਦੇ ਦੇ। ਨਾਲੇ ਕੋਈ ਰੋਟੀ ਪਾਣੀ ਖਾਣਾ ਨੀ ਕਿ ਖਾ ਹੀ ਆਇਆ?
ਰੋਟੀ ਹੁਣ ਉੱਥੇ ਹੀ ਖਾ ਲੂੰ ਮਾਂ, ਲੇਟ ਹੋ ਗਿਆ ਮੈਂ। ਤੂੰ ਪੈਸੇ ਲਿਆ ਦੇ, ਮੈਂ ਜਾਣਾ ਗਾ।
ਚੱਲ ਧੋ ਲਾ ਮੂੰਹ ਹੱਥ। ਹਾਂ, ਲਿਆ ਦਿੰਦੀ ਹਾਂ, ਮੂੰਹ ਹੱਥ ਤਾਂ ਧੋ ਲਾ।
ਹੋਰ ਮਾਂ, ਮੂੰਹ ਹੱਥ ਨਹੀਂ, ਮੈਂ ਤਾਂ ਨਹਾ ਲਿਆ, ਤਿਆਰ ਹੋ ਗਿਆ। ਇੰਨੀ ਗਰਮੀ ਹੈ, ਮੂੰਹ ਹੱਥ ਥੋੜਾ ਹੁਣ ਨਹਾ ਲਿਆ, ਤਿਆਰ।
ਚੱਲ ਬਾਹਲਾ ਵਧੀਆ ਹੋ ਗਿਆ, ਨਹਾ ਲਿਆ, ਹੋਰ ਕੀ ਹੈ।
ਹਮ, ਹੋਰ
ਇੰਨੀ ਗਰਮੀ ਹੈਗੀ, ਮੈਂ ਤਾਂ ਆਪ ਕਹਿਨੀ ਆ। ਐਂ ਕਰ, ਅਲਮਾਰੀ ਚੋਂ ਤੂੰ ਆਪ ਹੀ ਲੈ ਲੈ, ਮੈਂ ਕਿੱਥੇ ਉੱਠ ਕੇ ਜਾਊਂਗੀ। ਹੈਂ,
ਹਾਂ, ਪੰਜ ਹਜ਼ਾਰ ਲੈ ਜਾ ਮਾਂ ਮੈਂ।
ਪੰਜ ਬਾਹਲਾ ਨਹੀਂ ਹੈਗਾ।
ਮਾਂ ਫਿਰ ਫੀਸ ਜੀ ਵੀ ਦੇਣੀ ਹੈ ਮੈਂ।
ਜਾ ਲੈ ਲੈ ਚੰਗਾ, ਹਿਸਾਬ ਨਾਲ ਵਰਤ ਲਈ ਚੰਗਾ।
ਹੋਰ ਮੁੜ ਕੇ ਦਸ ਪੰਦਰਾਂ ਦਿਨ ਨਹੀਂ ਮਾਰਦਾ ਤੇਰੇ ਤੋਂ।
ਚੱਲ ਠੀਕ ਹੈ, ਹਿਸਾਬ ਨਾਲ ਵਰਤ ਲਈ ਪੁੱਤ, ਲੈ ਲਾ ਪੈਸੇ।
ਚੰਗਾ।
ਕਿਤੇ ਜ਼ਿਆਦਾ ਚੰਗੇ ਤੇਥੋਂ। ਇੱਕ ਜਵਾਕ ਆ ਮੇਰੇ ਦੇਖਣ ਨੂੰ, ਜਿਉਂਦਾ ਰਹੇ ਰੱਬ ਵੱਡੀ ਸਾਰੀ ਉਮਰ ਵਾਲਾ ਕਰੇ ਇਹਨੂੰ, ਸਿੱਧੇ ਰਾਹ ਪਾਵੇ, ਕਿਤੇ ਹੋਰ ਨਾ ਕਿਤੇ ਰਲ ਕੇ ਮੁੰਡਿਆਂ ਨਾਲ ਨਸ਼ੇ ਪੱਤੇ ਨਾ ਲੱਗ ਜਾਏ। ਮੈਨੂੰ ਤਾਂ ਆਹੀ ਫਿਕਰ ਹੈ। ਵਾਹਿਗੁਰੂ ਤੂੰ ਹੀ ਆ, ਹੁਣ ਤਾਂ ਸਿਰ ਤੇ ਹੱਥ ਰੱਖੀ ਉਹਦੇ।
ਚੱਲ ਯਾਰ ਚੱਲ ਗਏ, ਲੇਟ ਹੋ ਗਏ। ਗੱਡੀ ਤਾਂ ਯਾਰ ਲਿਬੜ ਜੂਗੀ, ਮੀਂਹ ਪੈ ਕੇ ਹਟਿਆ ਗਾ, ਧੋਣੀ ਪਊਗੀ ਫਿਰ, ਮੋਟਰਸਾਈਕਲ ਹੀ ਲੈ ਜਾਂਦੇ। ਚੱਲ ਚੱਲੀਏ। ਹੋਰ ਕੀ, ਬੇਬੇ ਤੋਂ ਪੈਸੇ ਲੈ ਲਏ, ਮੋਟਰਸਾਈਕਲ ਲੈ ਜਾਂਦੇ। ਹੋਰ ਲੇਟ ਹੋ ਗਏ।
ਸ਼ਰਮ ਨਹੀਂ ਆਉਂਦੀ ਤੈਨੂੰ? ਕੀ ਕਰੀ ਜਾਂਦੀ ਐ ਤੂੰ? ਛੜੀਆਂ ਕਰੀ ਜਾਂਦੀ ਹੈਗੀ ਆਸੇ ਪਾਸੇ ਜੇ। ਕਿਸੇ ਵੇਲੇ ਤਾਂ ਹਟ ਜਾ ਕਰ, ਲੱਗੀ ਰਹਿੰਦੀ ਹੈਗੀ। ਤੇ ਸੰਗ ਮੰਨ ਲਿਆ ਕਰ। ਇੱਥੇ ਮੈਂ ਕਰੀ ਜਾਂਦੀ ਰਹਿੰਦੀ ਸਾਰਾ ਦਿਨ ਹੀ। ਕਿਸੇ ਵੇਲੇ ਵੀ ਹਟ ਜਾ ਕਰ। ਤੈਨੂੰ ਸ਼ਰਮ ਨਹੀਂ ਆਉਂਦੀ?
ਲੈ ਮੰਮੀ।
ਤੈਨੂੰ ਪਿਓ ਸਿਰ ਤੇ ਨੀ।
ਕੋਈ ਨਾ ਫਿਰ ਸ਼ਰਮ ਵਾਲੀ ਕੀ ਗੱਲ ਆ ਮਾਂ, ਜੇ ਪਿਓ ਨਹੀਂ ਹੈਗਾ ਤਾਂ ਹੁਣ ਦੱਸ ਮੈਂ ਚੱਜ ਨਾਲ ਸਿਰ ਸੁਰ ਵੀ ਨਹੀਂ ਵਾਹੁਣਾ ਗਾ। ਤੂੰ ਤਾਂ ਬੋਲਦੀ ਰਹਿੰਦੀ ਆ।
ਹੂੰ।
ਤੂੰ ਐਂ ਦੱਸ, ਕੁਛ ਬਣਾਇਆ ਮੇਰੇ ਵਾਸਤੇ ਕਿ ਨਾ ਖਾਣ ਨੂੰ?
ਹੂੰ ਹੂੰ। ਹਾਂ, ਬਣਾ ਲੂੰ ਖਾਣ ਨੂੰ।
ਬਣਾ ਦਾਂ?
ਹਾਂ, ਬਣਾ ਲੂੰ।
ਚੱਲ ਮੈਂ ਬਣਾ ਦੇਂਗੀ ਕਿ ਬਣਾ ਦਾਂ?
ਬਣਾ ਦੂੰ।
ਲੈ ਮਾਂ, ਟਾਈਮ ਤਾਂ ਕਿੰਨਾ ਹੋ ਗਿਆ, ਕੀ ਬਣਾ ਦੇਂਗੀ? ਬਸ ਰਹਿਣ ਦੇ, ਮੈਂ ਤਾਂ ਕੁਛ ਕੰਟੀਨ ਚੋਂ ਖਾ ਲਊ, ਜਾਨੀ ਆ ਮੈਂ।
ਚੰਗਾ ਫਿਰ। ਮੂੰਹ ਨੀ ਬੋਲਦੀ ਮਾਂ ਨੂੰ, ਕਦੇ ਕੁਛ ਬੋਲਦੇ, ਕਦੇ ਕੁਛ ਬੋਲਦੇ, ਸਿੱਧਾ ਵੀ ਬੋਲ ਪਿਆ ਕਰ।
ਮਿਸ ਕਾਲ ਜੀ ਮਾਰ ਕੇ ਫੇਰ ਹਟ ਗਿਆ, ਹਜੇ ਤੱਕ ਨਹੀਂ ਆਇਆ। ਉਹ ਲੈ ਹਾਂ ਆ ਗਿਆ।
ਆ ਜਾ, ਆ ਜਾ।
ਕੀ ਆਇਆ? ਮੈਂ ਕਮਲਿਆਂ ਵਾਂਗੂ ਇੱਧਰ ਝਾਕੀ ਨੀ, ਇੱਧਰ ਝਾਕੀ ਨੀ, ਬੋਲਿਆਂ ਵਾਂਗੂ ਨਾ ਤੂੰ ਫੋਨ ਚੱਕਦਾਗਾ। ਤੂੰ ਗੱਲ ਆ ਯਾਰ ਇਹ।
ਪਤਾ ਮਸਾਂ ਪੈਸੇ ਲੈ ਕੇ ਆਇਆ ਮਾਂ ਤੋਂ, ਤੈਨੂੰ ਤਾਂ ਕਹਿਤਾ ਕਰਨਾ ਤਾਂ ਪੈਸੇ ਮੰਗੀ ਜਾਂਦੀ ਤੜਕੇ ਦੀ। ਆ ਜਾ।
ਤੇ ਫੇਰ ਕੀ ਹੋ ਗਿਆ ਜੇ ਮੰਗ ਲਏ, ਮੋੜ ਲੂੰਗੀ। ਹਾਂ, ਪੈਸੇ ਮੰਗੀ ਜਾਂਦੀ।
ਕੋਈ ਨੀ, ਮੋੜਨ ਦੀ ਗੱਲ ਤਾਂ ਨੀ ਕਹੀ ਤੈਨੂੰ ਮੈਂ ਮੈਂ ਤਾਂ ਗੱਲ ਬੁੜੀ ਤੋਂ ਮਸਾਂ ਲੈਣੇ।
ਹੋਰ ਕਾਹਦੀ ਮੋੜਨ ਵਾਲੀ ਗੱਲ ਨੀ, ਮੈਂ ਮੱਚ ਗਈ ਪਤਾ ਇੱਥੇ ਧੁੱਪੇ ਖੜੀ।
ਕੋਈ ਨੀ, ਮਸਾਂ ਲੈਣੇ ਪੈਂਦੇ ਆ ਮਾਂ ਤੋਂ ਪੈਸੇ।
ਆਹੋ ਮਸਾਂ ਮੈਂ ਇੱਧਰ ਕੰਮ ਬੋਲਿਆਂ ਵਾਂਗੂ ਉੱਧਰ ਝਾਕੀ ਨੀ, ਕਦੇ ਉੱਧਰ ਝਾਕੀ ਨੀ ਆ।
ਕੋਈ ਨੀ।
ਸਰਿਆ ਪਿਆ ਤੇਰੇ ਵਾਲਾ ਤਾਂ।
ਲੈ ਬਾਹਰ ਹੀ ਭੇੜੀ ਬੈਠੇ ਆ, ਪਤਾ ਨੀ ਕੋਈ ਆਵਾਜ਼ ਸੁਣੂਗਾ। ਚੱਲ ਖੁੱਲ ਗਿਆ। ਹਾਏ, ਇੰਨੀ ਗਰਮੀ ਆ, ਜਮੀ ਜਾਨ ਨਿਕਲੀ ਜਾਂਦੀ ਗਰਮੀ ਨਾਲ ਤਾਂ। ਲੈ ਨਾ ਜਵਾਕ ਜਾਏ ਹੈਗਾ ਵੀ ਮੈਂ ਜਾ ਕੇ ਲਿਆਵਾਂ, ਪਰ ਉਹ ਵੀ ਕਿੱਥੋਂ ਲੈ ਕੇ ਆਊ, ਕੀ ਪਤਾ ਘਰੇ ਹੋਊਗਾ, ਕਿਸ ਪਾਸੇ ਨਿਕਲਿਆ ਹੋਊਗਾ। ਨਾ ਮਾਂ ਫੋਨ ਚੱਕਦੀ ਆ। ਮੈਨੂੰ ਤਾਂ ਆਹ ਗੱਡੀ ਦਾ ਭੋਰਾ ਸੁੱਖ ਨੀ ਗਾ ਵੀ ਜਾ ਕੇ ਹੀ ਲੈ ਆਉਣਗੇ, ਆਪ ਨੂੰ ਤੁਰ ਕੇ ਆਉਣਾ ਪੈਂਦਾ ਅੱਡੇ ਤੋਂ ਐਡੀ ਦੂਰ। ਹਾਏ।
ਲੈ, ਮੇਰੀ ਤਾਂ ਧੀ ਆ ਗਈ। ਯਾਰ ਫੇਰ ਹੀ ਕਰੂ ਕੰਮ।
ਹਾਂ, ਆਉਂਦੀ ਆ ਮੇਰੀ ਮਾਂ ਤਾਂ।
ਹਾਏ ਮੇਰੀ ਧੀ ਆ ਗਈ ਨੀ ਮਾਂ ਸਦਕੇ।
ਠੀਕ ਆ ਮਾਂ?
ਹਾਂ, ਮੈਂ ਤਾਂ ਵਧੀਆ ਪੁੱਤ, ਤੂੰ ਦੱਸ ਠੀਕ ਹੈ?
ਵਧੀਆ ਮਾਂ, ਮੈਂ ਵੀ ਵਧੀਆ, ਠੀਕ ਆ।
ਤੇ ਮੇਰੇ ਦੋਤਾ ਸਕੂਲ ਗਿਆ?
ਹਾਂ, ਉਹ ਸਕੂਲ ਗਿਆ ਹੋਇਆ ਮਾਂ।
ਅੱਛਾ, ਚੱਲ ਕੋਈ ਨੀ।
ਉਹ ਕਿੱਧਰ ਬੈਠੀ ਆ ਮਾਂ?
ਚੱਲ ਇੱਧਰ ਬੈਠਾਂਗੇ।
ਬੈਠ ਬਾਹਰ।
ਨਹੀਂ ਮੈਂ ਗਰਮੀ ਬਾਹਲੀ ਆ।
ਗਰਮੀ ਤਾਂ ਫਿਰ ਪੁੱਤ ਹੋਣੀ ਸੀ, ਗਰਮੀ ਆਈ ਵਾਲੀ ਸਮਾਂ, ਨਾਲੇ ਮੀਂਹ ਪਾਈ ਜਾਂਦੇ, ਨਾਲੇ ਗਰਮੀ, ਦੇਖ ਲਾ ਹਨਾ, ਜਾਨ ਨਿਕਲਦੀ।
ਹੋਰ ਮੈਂ ਤਾਂ ਮਸਾਂ ਤੁਰ ਕੇ ਆਈ ਆਂ ਅੱਡੇ ਤੋਂ, ਮਰਨ ਵਾਲੀ ਹੋਈ ਆ।
ਫੇਰ ਲੈ ਦੱਸ। ਤੇ ਉਹ ਤੇਰੀ ਸੱਸ ਕਿਵੇਂ, ਠੀਕ ਹੈ?
ਠੀਕ ਆ ਮਾਂ, ਉਹਨੂੰ ਕੀ ਹੋਣਾ ਸੀ, ਵਧੀਆ ਠੀਕ ਆ ਉਹ ਤਾਂ।
ਉਹ ਕਾਹਨੂੰ ਹੋਵੇ, ਖਰਚਾ ਹੀ ਹੈ ਫਿਰ ਜੇ ਹੋ ਗਿਆ ਕੁਛ।
ਲੈ ਮਾਂ, ਤੂੰ ਤਾਂ ਸਾਰਾ ਦਿਨ ਖਰਚੇ ਤੋਂ ਡਰਦੀ ਰਹਿੰਦੀ ਆ ਨਾ।
ਹੋਰ ਹੋਰ ਹੁਣ ਸੋਨਾ ਪਤਾ ਲੱਖ ਤੋਂ ਉੱਤੇ ਹੋ ਗਿਆ, ਤੈਨੂੰ ਐਂ ਪਤਾ ਹੈਗਾ?
ਚੱਲ ਮਾਂ, ਬਹਾਨੇ ਨਾਲ ਤਾਂ ਮੈਨੂੰ ਸਿਆਣਾ ਬਣ ਜੂ ਭੋਰਾ।
ਤੂੰ ਤਾਂ ਖੁਸ਼ੀ ਨਾਲ ਤਾਂ ਰੋਜ਼ ਮਰਜ਼ੀ ਜਿਹੜਾ ਕੁਛ ਮਰਜ਼ੀ ਲੈ, ਤੁਹਾਡੇ ਹੀ ਭੈਣ ਭਾਈਆਂ ਸਾਰਾ ਕੁਛ। ਮੈਂ ਕਿਹੜਾ ਇੱਕ ਤਿਲ ਜਾਣਾ ਧਰ ਕੇ। ਗੱਲ ਤਾਂ ਉਹਨਾਂ ਦੀ, ਸਹੁਰਿਆਂ ਦੀ ਗੱਲ ਵੱਡੀ ਹੁੰਦੀ ਹੈ। ਤੇਰਾ ਪ੍ਰਾਹੁਣਾ ਕਿਵੇਂ, ਠੀਕ ਹੈ?
ਹਾਂ ਠੀਕ ਆ ਮਾਂ, ਵਧੀਆ।
ਚੱਲ ਬੜਾ ਵਧੀਆ ਹੋ ਗਿਆ ਤੂੰ ਆ ਗਈ, ਤੇ ਮੇਰਾ ਬਣਾ ਹੀ ਜੀ ਉਤਰਿਆ ਹੋਇਆ ਸੀ ਤੇਰੇ ਬਿਨਾਂ ਵੀ ਉਹਨੂੰ ਮਿਲਾਂ, ਕਦੋਂ ਮਿਲਾਂ ਮੈਂ ਮਨਦੀਪ ਨੂੰ, ਬਾਹਲੀ ਚਿੱਤ ਜਿਹਾ ਉੱਠ ਰਿਹਾ ਸੀ ਮੇਰਾ ਤਾਂ। ਤੇ
ਮੇਰਾ ਤਾਂ ਆਪ ਮਾਂ ਬਾਹਲਾ ਜੀ ਕਰੀ ਜਾਂਦਾ ਸੀ, ਫਿਰ ਮੈਂ ਤਾਂ ਮੁੰਡਾ ਵੀ ਨੀ ਡਿੱਕਿਆ ਹੈਗਾ ਗਾ, ਵੀ ਚੱਲ ਉਹ ਸਕੂਲੋਂ ਆ ਜਾਊਗਾ, ਕੱਲ ਨੂੰ ਛੁੱਟੀ ਸੀ, ਐਤਵਾਰ ਸੀ। ਮੈਂ ਕਿਹਾ ਚੱਲ ਮੈਂ ਤਾਂ ਮਿਲੀ ਆਵਾਂ ਮਾਂ ਨੂੰ।
ਹਾਂ, ਇੱਥੋਂ ਜਾ ਕੇ ਲਿਆਊਗਾ ਤੇਰਾ ਭਰਾ ਮੁੰਡੇ ਨੂੰ।
ਲੈ ਮਾਂ, ਉਹ ਕਿੱਥੋਂ ਲਿਆਊਗਾ ਮੁੰਡੇ ਨੂੰ ਲੈ ਕੇ, ਤਾਂ ਉਹ ਮੈਨੂੰ ਨਹੀਂ ਆਇਆ ਅੱਡੇ ਤੋਂ, ਮੈਂ ਫੋਨ ਕਰੀ ਜਾਂਦਾ, ਮੇਰਾ ਫੋਨ ਹੀ ਨਹੀਂ ਚੱਕਿਆ ਹੈਗਾ ਉਹਨੇ।
ਅੱਛਾ, ਫੋਨ ਕਰਿਆ ਸੀ ਤੂੰ?
ਕਰਿਆ ਸੀ ਮੈਂ।
ਫਿਰ ਪਤਾ ਹੀ ਨਹੀਂ ਲੱਗਾ ਹੋਣਾ, ਮੁੰ- ਮੁੰਡਿਆਂ 'ਚ ਬੈਠਾ ਹੁੰਦਾ, ਯਾਰਾਂ ਦੋਸਤਾਂ 'ਚ, ਉਦੋਂ ਨਹੀਂ ਚੱਕਦਾ ਹੈਗਾ ਫਿਰ। ਚੱਲ ਕੋਈ ਨਹੀਂ।
ਲੈ ਮਾਂ, ਆਪਦੀ ਭੈਣ ਦਾ ਤਾਂ ਫੋਨ ਚੱਕ ਹੀ ਸਕਦਾ ਹੈਗਾ।
ਉਹ ਬਸ ਇਹੋ ਜਿਹੇ ਹੁੰਦੇ ਅੱਜ ਕੱਲ੍ਹ ਮੁੰਡੇ, ਮੁੰਡਿਆਂ ਨਾਲ ਮੁੰਡਾ ਰਲ ਕੇ ਉਹੋ ਜਿਹਾ ਹੀ ਹੋ ਜਾਂਦਾ ਫਿਰ, ਐਂ ਹੁੰਦਾ ਗਾ। ਇਕੱਲਾ ਬੈਠਾ ਹੁੰਦਾ ਫਿਰ ਤਾਂ ਚੱਕ ਲੈ ਜਰਕ ਦੇ ਕੇ। ਚੱਲ ਚੰਗਾ, ਸ਼ੁਕਰ ਹੈ ਲੈ ਆਈ ਐਤਕੀ ਨਾਲ ਕੱਪੜੇ, ਤੂੰ ਤਾਂ ਰਹਿੰਦੀ ਨਹੀਂ ਹੁੰਦੀ ਚਾਰ ਦਿਨ ਵੀ।
ਨਹੀਂ ਮੈਂ ਕਿਤੇ ਮੈਂ ਰਹੂੰਗੀ। ਚੰਗਾ ਮਾਂ, ਮੈਂ ਤਾਂ ਪੈਣੀ ਆ, ਮੇਰਾ ਸਿਰ ਵਾਲਾ ਦੁਖੀ ਜਾਂਦਾ ਗਾ।
ਚੰਗਾ, ਉਧਰ ਏਸੀ ਵਾਲੇ ਕਮਰੇ 'ਚ ਪੈ ਜਾ, ਆਰਾਮ ਕਰ ਲਾ, ਤੇ ਮੈਂ ਚਾਹ ਬਣਾਉਣੀ ਆ ਕਿ ਜੂਸ ਪੀਏਂਗੀ?
ਠੀਕ ਆ। ਨਹੀਂ ਮੈਂ ਚੱਲ ਚਾਹ ਹੀ ਬਣਾ ਲਈ, ਠਹਿਰ ਕੇ ਬਣਾ ਲਈ ਚੰਗਾ।
ਚੰਗਾ, ਚਾਹ ਹੀ ਬਣਾ ਲਵਾਂ, ਠੀਕ ਹੈ। ਚੱਲ ਵਧੀਆ, ਆ ਜੂਗੀ, ਚਾਰ ਦਿਨ ਦੁੱਖ ਸੁੱਖ ਦੀਆਂ ਗੱਲਾਂ ਕਰ ਲਾਂਗੇ, ਨਾਲੇ ਮੁੰਡੇ ਨੂੰ ਸਮਝਾ ਦੂਗੀ ਵੀ ਭਰਾਵਾ ਐ ਨਾ ਕਰਿਆ ਕਰ, ਤੇਰਾ ਸਾਰਾ ਕੁਛ ਕਰਨਾ ਹੈ ਜੇ ਪੜ੍ਹ ਲਾ, ਫਿਰ ਵਿਆਹ ਵੀ ਕਰਨਾ, ਚੱਜ ਦਾ ਵਿਆਹ ਹੋ ਜੂ, ਕੋਈ ਰਿਸ਼ਤਾ ਵੀ ਵਧੀਆ ਮਿਲ ਜਾਂਦਾ। ਦੇਖ ਲਾ ਕਿਹੜਾ ਵੇਲਾ ਹੋ ਗਿਆ, ਹਲੇ ਨਹੀਂ ਆਇਆ ਹੈਗਾ। ਹੁਣ ਉੱਥੇ ਕੋਈ ਪੜ੍ਹਾਈ ਤਾਂ ਨਹੀਂ ਹੋ ਰਹੀ, ਕੋਈ ਮਸਤ ਜਿਹਾ ਹੋਇਆ। ਆਉਣ ਦੇ, ਕੋਈ ਨੀ, ਕਰਦੀ ਆ ਉਹਦੇ ਨਾਲ ਗੱਲ। ਆ ਗਿਆ, ਆ ਗਿਆ, ਸ਼ੁਕਰ ਆ ਆ ਗਿਆ।
ਹਾਂ ਮਾਂ। ਹੋਰ।
ਵੇ ਤੈਨੂੰ ਕੁੜੀ ਨੇ ਫੋਨ ਕਰਿਆ ਸੀ, ਉਹ ਆਈ ਧੁੱਪ ਚ ਵਿਚਾਰੀ ਐਡੀ ਦੂਰੋਂ ਤੁਰ ਕੇ ਅੱਡੇ ਤੋਂ, ਤੂੰ ਫੋਨ ਤਾਂ ਚੱਕ ਲੈਂਦਾ ਉਹਦਾ।
ਉਹ ਮੈਨੂੰ ਪਤਾ ਹੀ ਨਹੀਂ ਲੱਗਿਆ ਮਾਂ, ਕਦੋਂ ਕਰਿਆ ਸੀ ਫੋਨ?
ਕਰਿਆ ਸੀ ਫੋਨ, ਤੈਨੂੰ ਕਾਹਨੂੰ ਪਤਾ ਲੱਗਦਾ ਹੈਗਾ?
ਉਹ ਫੋਨ ਵਾਈਬ੍ਰੇਸ਼ਨ ਤੇ ਲੱਗਿਆ ਹੋਇਆ ਸੀ, ਪਤਾ ਨਹੀਂ ਲੱਗਿਆ ਮਾਂ।
ਹਾਂ, ਮੁੰਡਿਆਂ 'ਚ ਬੈਠਾ ਹੋਊਗਾ ਤਾਂ ਨਹੀਂ ਪਤਾ ਲੱਗਿਆ ਵੀ ਚੱਲ ਆਪੇ ਵਗ ਜੂਗੀ।
ਹੋਰ। ਚੱਲ ਆ ਗਈ ਹੁਣ ਭੈਣ?
ਆ ਗਈ ਹੋਰ, ਹੋਰ ਉਹ ਪਿੱਛੇ ਮੁੜਦੀ, ਉਧਰ ਪਈ ਆ ਕਮਰੇ 'ਚ। ਜਾਂ ਲੈ ਆ ਕੁਛ ਜਾ ਕੇ ਬਾਜ਼ਾਰੋਂ, ਮੈਂ ਤਾਂ ਚਾਹ ਹੀ ਬਣਾਈ, ਉਹਨੂੰ ਕੁਛ ਨਾਲ ਧਰਨ ਨੂੰ ਲੈ ਆ।
ਉਹ ਬਾਜ਼ਾਰੋਂ ਮਾਂ ਪੈਸੇ ਤਾਂ ਦੇ ਦੇ ਫਿਰ।
ਵੇ ਜਿਹੜੇ ਤੜਕੇ ਗਿਆ ਹੈ, ਚਾਰ ਘੰਟੇ ਨਹੀਂ ਹੋਏ, ਪੰਜ ਹਜ਼ਾਰ ਲੈ ਗਿਆ ਸੀ।
ਉਹ ਲੱਗ ਗਿਆ ਮਾਂ, ਉਹ ਫੀਸ ਭਰਨੀ ਸੀ, ਤੈਨੂੰ ਮੈਂ ਦੱਸਿਆ ਤਾਂ ਸੀਗਾ।
ਹਾਏ ਵੇ ਰੱਬਾ।
ਉਦੋਂ ਮੇਰਾ ਮੁੰਡੇ ਨੇ ਲਿਆਜੀ ਆ, ਉਹਨੇ ਵੀ ਲੈ ਲਿਆ ਹਜ਼ਾਰ ਰੁਪਏ ਉਧਾਰਾ ਮੈਂ।
ਅੱਛਾ, ਲਿਹਾਜ਼ ਪੂਰੀ ਜਾਇਆ ਕਰ, ਪੈਸੇ ਇੱਥੇ ਝਾੜਾਂ ਨੂੰ ਨਹੀਂ ਲੱਗਦੇ ਪੁੱਤ, ਮਾੜਾ ਤੈਨੂੰ ਕਿਹਾ ਸੀ ਦੇਖ ਕੇ ਵਰਤ ਲਿਆ ਕਰ, ਤੂੰ ਤਾਂ ਐ ਉਰਲੋ ਉਡਾਈ ਜਾਂਦਾ, ਐ ਨੀ ਪੂਰਾ ਪਟਣਾ ਹੈਗਾ ਆਪਣਾ।
ਹਾਂ। ਮਾਂ, ਕਾਲਜਾਂ 'ਚ ਤਾਂ ਹੀ ਲੱਗਦੇ ਹੁੰਦੇ ਹੈਗੇ। ਫੇਰ ਕੀ ਹੁੰਦਾ, ਕੱਲਾ ਕੱਲਾ ਮੁੰਡਾ ਮੈਂ, ਇਹ ਨਾ ਕਰਿਆ ਕਰ ਤੂੰ।
ਲੱਗਦੇ ਹੁੰਦੇ ਹੈਗੇ। ਕੱਲਾ ਕੱਲਾ ਤਾਂ ਫਿਰ ਐ ਤਾਂ ਕੰਮ- ਪੈਸੇ ਮੁੱਕਦੇ ਤਾਂ ਮੁੱਕਦੇ ਹੀ ਜਾਣਗੇ, ਉਹ ਚ ਧਰਦੇ ਵੀ ਆ ਆਪਾਂ।
ਓਏ ਮਾਂ, ਫਿਰ ਮੈਂ ਜਦੋਂ ਨੌਕਰੀ ਲੱਗ ਗਿਆ ਸਭ ਵਾਧੇ ਘਾਟੇ ਪੂਰੇ ਕਰ ਦੂੰਗਾ ਮੈਂ।
ਬੇ ਖਬਰਾਂ ਕਿੱਦੇ ਨੌਕਰੀ ਲੱਗੇਗਾ, ਮੇਰੀਆਂ ਤਾਂ ਅੱਖਾਂ ਪੱਕ ਪੱਕ ਗਈਆਂ ਤੇਰੀ ਨੌਕਰੀ ਡੀਕਦੀ ਡੀਕਦੀ ਨੂੰ। ਚੱਲ ਮੈਂ ਪੈਸੇ ਦਿੰਨੀ ਆ ਲਿਆ ਕੇ, ਤੇ ਚੱਜ ਦੀ ਚੀਜ਼ ਲਿਆ ਦੀ ਖਾਣ ਨੂੰ ਟੁਕੜੀ ਵਾਸਤੇ।
ਲਿਆ ਦੂੰਗਾ, ਲਿਆ ਦੂੰਗਾ, ਪੈਸੇ ਤਾਂ ਲਿਆ ਦੇ ਮਾਂ।
ਆਹੋ, ਲਿਆਉਣੀ ਆ।
ਹੋਰ ਕੀ ਹੈ, ਮੁੜਕੋ ਮੁੜਕੀ ਹੋਏ ਪਿਆ ਗਰਮੀ ਦੀ, ਲਾਈਟ ਵੀ ਹੈ ਨਹੀਂ। ਉਹ ਤਾਂ ਮਾਂ ਦੀ ਗੱਲ ਵੀ ਸਹੀ ਹੈ ਯਾਰ, ਪੰਜ ਹਜ਼ਾਰ ਤਾਂ ਮੈਂ ਤੜਕੇ ਲੈ ਕੇ ਗਿਆ ਸੀ, ਉਹ ਸਾਰਾ ਉਡਾ ਤਾ। ਉਹ ਹੀ ਨਹੀਂ ਛੱਡਦੀ ਪੈਸੇ, ਫੋਨ ਕਰ ਦੂਗੀ, ਪੰਜ ਚਾਹੀਦਾ, ਸੱਤ ਚਾਹੀਦਾ, ਤਿੰਨ ਚਾਹੀਦਾ, ਕੀ ਕਰਾਂ ਯਾਰ। ਲੈ ਮਾਂ ਵੀ ਵਿਚਾਰੀ ਕੀ ਕਰੇ। ਕਿੰਨੇ ਲਿਆ ਮਾਂ।
ਆ ਲੈ ਫੜ। ਤੇ ਹਿਸਾਬ ਨਾਲ ਖਰਚ ਕਰੇ।
ਠੀਕ ਹੈ।
ਦੋ ਸੌ ਹੈ, ਬਹੁਤ ਹੈ।
ਬਹੁਤ ਹੈ, ਕੀ ਕੀ ਲਿਆ ਦਿਆਂ? ਠੰਡਾ ਲਿਆ ਦਿਆਂ?
ਠੰਡਾ ਤੋਂ ਆਦੀ ਮੇਰੇ ਤਾਂ ਸਿਰ ਦੁਖੀ ਜਾਂਦਾ, ਚਾਹ ਹੀ ਬਣਾ ਦਿੰਦੀ। ਤੇ ਹੋਰ ਹੋਰ ਕੁਛ ਨਾ, ਕੁਛ ਖਾਣ ਨੂੰ ਲਿਆ ਚਾਹ ਨਾਲ, ਮੈਂ ਚਾਹ ਧਰਦੀ ਹਾਂ।
ਫਿਰ ਹੋਰ ਕੀ ਲਿਆਵਾਂ? ਜੂਸ ਜਾਸ ਲਿਆ ਦਿਆਂ? ਚੰਗਾ।
ਠੀਕ ਹੈ।
ਚੰਗਾ ਮਾਂ। ਦੋ ਸੌ ਦਾ ਕੀ ਬਣੂ? ਦੋ ਸੌ ਦਾ ਤਾਂ ਰਿਚਾਰਜ ਹੀ ਕਰਾ ਲੈਂਦੀ ਆ ਉਹ। ਇਹਦੇ ਫੋਨ 'ਚ ਨੈੱਟ ਪੈਕ ਮੁੱਕਿਆ ਹੋਇਆ, ਪਕਾ ਲਾ, ਸੌ ਦਾ ਲਿਆ ਦੇ ਉਹਨੂੰ ਤੇ ਉਣੰਜਾ ਦਾ ਕਰ ਰਿਚਾਰਜ, WhatsApp 'ਤੇ ਗੱਲ ਕਰਾਂ।
ਚੱਲ ਚਾਹ ਤਾਂ ਧਰ, ਚੱਲ ਇਤਨੀ ਕੁੜੀ ਨਾਲ ਗੱਲਬਾਤ ਕਰ ਲੈਣੀ, ਇਕੱਲੀ ਬੈਠੀ ਆ ਜਵਾਕ। ਲੈ ਹਜੇ ਕਮਲੀ ਪਈ ਆ, ਮੈਂ ਤਾਂ ਆਖਿਆ ਬੈਠੀ ਹੋਣੀ ਆ। ਚੱਲ ਆ ਲੈ। ਮਨਦੀਪ, ਕੁੜੇ ਮਨਦੀਪ।
ਹਾਂ ਮਾਂ।
ਦੇਖੇ ਆਉਣ ਸਾਰ ਸੌਂ ਗਈ, ਐ ਨੀ ਕੋਈ ਗੱਲਬਾਤ ਕਰ ਲਾਂ ਮਾਂ ਨਾਲ, ਦੁੱਖ ਸੁੱਖ ਕਰ ਲਾਂ ਕੋਈ।
ਨਾ ਗਰਮੀ ਵਾਲੀ ਸੀ, ਮੈਂ ਜਮਾਂ ਮੱਤ ਮਾਰਤੀ ਗਰਮੀ ਨੇ।
ਹੁਣ ਤਾਂ ਲੋਟ ਹੋ ਗਿਆ ਹੁਣ ਕੁਛ ਇਹ ਚੀਜ਼ ਪੈ ਕੇ।
ਹਾਂ, ਹੁਣ ਤਾਂ ਲੋਟ ਆ ਮਾਂ।
ਚੱਲ ਤੇ ਉਹ ਤੇਰਾ ਭਰਾ ਵੀ ਆ ਗਿਆ ਸੀਗਾ ਤੇ ਉਹਨੂੰ ਮੈਂ ਤੋਰਿਆ ਗਾ ਬਾਜ਼ਾਰ, ਮੈਂ ਕਿਹਾ ਚਾਹ ਮੈਂ ਧਰਿਆ ਹੀ, ਮੈਂ ਕੁਛ ਖਾਣ ਨੂੰ ਲਿਆ ਦੇ ਕੁੜੀ ਨੂੰ।
ਮਾਂ, ਖਾਣ ਨੂੰ ਵੀ ਸੀ, ਮੈਂ ਚਾਹ ਹੀ ਪੀ ਲੈਂਦੀ, ਇੰਨੀ ਤਾਂ ਗਰਮੀ ਆ, ਕਿਹੜਾ ਕੁਛ ਖਾਣ ਨੂੰ ਜੀ ਕਰਦਾ।
ਕੱਲੀ ਚਾਹ ਤਾਂ ਕੋਈ ਪੀ ਕੱਲੀ ਚਾਹ ਤਾਂ ਮੈਂ ਨਹੀਂ ਪੀਂਦੀ ਹੈਗੀ।
ਐਵੇਂ ਪਾਣੀ ਜਿੰਨਾ ਢਿੱਡ ਜਿਹਾ ਭਰ ਗਿਆ, ਚਾਹ ਪੀਣ ਨੂੰ ਵੀ ਨੀ ਮੇਰੇ ਤਾਂ ਜੀ ਕਰਦਾ।
ਕੁਛ ਨਹੀਂ ਹੁੰਦਾ, ਜਦੋਂ ਕੋਈ ਚੀਜ਼ ਪਈ ਹੋ ਨਾ ਮੂਹਰੇ, ਫਿਰ ਉਹ ਖਾਵੇਂਗੇ ਉਦੋਂ ਚਾਹ ਨੂੰ ਵੀ ਜੀ ਕਰੂਗਾ। ਚਾਹ ਪਾਣੀ ਤਾਂ ਪੀ ਲੈ ਬਾਹਰੋਂ ਆ ਕੇ, ਸਿਰ ਦੁਖਦਾ ਨਾਲੇ ਤੂੰ ਕਹਿੰਦੀ ਮੇਰਾ ਤਾਂ।
ਹਾਂ, ਸਿਰ ਤਾਂ ਦੁਖੀ ਜਾਂਦਾ ਦਾ।
ਤੇ ਨਹੀਂ ਮੈਂ ਜੂਸ ਹੀ ਦੇਣ ਦੀ ਘਰੇ ਪਿਆ ਸੀ ਤਾਂ ਚਾਹ ਧਰੀ, ਮੈਂ ਸਿਰ ਦੁਖਣੋਂ ਹਟ ਜੂ ਤੇਰਾ।
ਚੱਲ ਠੀਕ ਆ। ਮੈਂ ਕੋਈ ਮਾਂ, ਮੈਂ ਨਾ ਤੇਰੇ ਨਾਲ ਕੋਈ ਗੱਲ ਕਰਨੀ ਸੀ।
ਹਾਂ ਪੁੱਤ, ਬੋਲ, ਕੀ ਗੱਲ ਕਰਨੀ ਸੀ? ਇੱਕ ਗੱਲ ਕਿਉਂ, ਭਾਵੇਂ ਚਾਰ ਗੱਲਾਂ ਕਰ, ਮੈਂ ਸੁਣੂੰਗੀ, ਬੈਠੀ ਆ ਮੈਂ।
ਲੈ ਮਾਂ, ਆਦੀ ਕੀ ਨਾ ਤੂੰ ਮੈਨੂੰ ਸੰਧਾਰਾ ਕੋਈ ਚੱਜ ਦਾ ਨਹੀਂ ਦੇ ਕੇ ਆਈ। ਪਾਈਏ ਦਾ ਤੂੰ ਬਿਸਕੁਟ ਲੈ ਗਈ, ਨਾ ਕੋਈ ਸੂਟ ਚੱਜ ਦਾ ਲੈ ਕੇ ਗਈ ਹੈ, ਨਾ ਤਾਂ ਮੇਰੀ ਸੱਸ ਦਾ ਚੱਜ ਦਾ ਸੂਟ ਆ, ਨਾ ਮੇਰਾ, ਨਾ ਹੀ ਮੇਰੇ ਨਣਦ ਦਾ। ਹਜ਼ਾਰ ਹਜ਼ਾਰ ਦੇ ਸੂਟ ਲੈ ਗਈ ਤੂੰ ਸਾਰੇ।
ਨਾ ਪੁੱਤ, ਪੰਦਰਾਂ ਪੰਦਰਾਂ ਦਾ ਸੂਟ ਲੈ ਕੇ ਗਈ ਸੀ ਤੇ ਦੋ ਢਾਈ ਕਿੱਲੋ ਲੈ ਕੇ ਗਈ ਸੀ ਮੈਂ ਬਿਸਕੁਟ, ਤੇ ਤੂੰ ਕਹਿੰਦੀ ਪਾਈਆ ਬਿਸਕੁਟ ਲੈ, ਪਾਈਆ ਲੈ ਜਾਂਦੀ ਨੂੰ ਮੈਨੂੰ ਸੰਗ ਨਹੀਂ ਆਊਗੀ? ਮੈਂ ਤਾਂ ਆਪ ਜਾਣੇ ਬਹੁਤ ਵਧੀਆ ਕਰਿਆ, ਕੋਈ ਨਹੀਂ ਕਿ ਮੈਨੂੰ ਸਸਤੇ ਸੂਟ ਦੇ ਆਈ। ਕੋਈ ਕੁਝ ਬੋਲਦੇ ਸੀ ਤੈਨੂੰ ਉਹ?
ਨਹੀਂ ਮਾਂ, ਮੇਰੇ ਨਾ ਜਠਾਣੀ ਦਾ ਸੰਧਾਰਾ ਆਇਆ ਸੀਗਾ, ਨਾਲੇ ਤਾਂ ਬਿਸਕੁਟ, ਨਾਲੇ ਮੱਠੀਆਂ, ਨਾਲੇ ਲੱਡੂਆਂ ਦਾ ਡੱਬਾ, ਨਾਲੇ ਪੰਜ ਪੰਜ ਹਜ਼ਾਰ ਦੇ ਸੂਟ ਸੀ ਉਹਨਾਂ ਦੇ।
ਹਾਂ।
ਮੈਨੂੰ ਤਾਂ ਬਾਹਲੀ ਬੇਸ਼ਰਮੀ ਆਈ ਆਪਣਾ ਸੰਧਾਰਾ ਦੇਖ ਕੇ।
ਚੱਲ ਕੋਈ ਨਹੀਂ ਪੁੱਤ, ਗਾਹਾਂ ਨੂੰ ਕਿਹੜਾ ਜਿਉਂਦੇ ਨੂੰ ਵਿਆਹ ਤਿਉਹਾਰ ਨਹੀਂ ਆਉਣੇ, ਜਿਹੋ ਜਿਹਾ ਮਰਜ਼ੀ ਲੈ ਜੀ, ਆਪਦੇ ਹੱਥ ਲਾਵਾਂ ਲੈ ਜੀ, ਚਾਹੇ ਨਗਦ ਪੈਸੇ ਲੈ ਜੀ। ਤੇ ਮੱਠੀਆਂ ਮੁੱਠੀਆਂ ਦਾ ਕੀ ਹੈ, ਵੇਖ ਮੈਥੋਂ ਗਰਮੀ 'ਚ ਨਾ ਬਣਦੀਆਂ ਨਹੀਂ, ਨਿਗਾਹ ਕਰਕੇ ਮੁੜਕਾ ਪੈਂਦਾ ਅੱਖਾਂ 'ਚ, ਤੇ ਆਪਦੇ ਹੱਥਾਂ ਨਾਲ ਕੱਢ ਕੇ ਜਿੰਨੀਆਂ ਮਰਜ਼ੀ ਲੈ ਜਾ। ਮੱਠੀਆਂ ਦੀ ਕੀ ਗੱਲ ਹੈ, ਬਿਸਕੁਟ ਤਾਂ ਆਪਾਂ ਦੁਕਾਨ ਤੋਂ ਹੀ ਕਢਾ ਲੈਣੇ ਆ, ਤੇ ਕੋਈ ਗੱਲ ਹੀ ਨਹੀਂ ਇਹੋ ਜਿਹੀ ਤਾਂ। ਤੇ ਇੱਥੋਂ ਵੱਧ ਕੇ ਮੈਨੂੰ ਕੋਈ ਚੀਜ਼ ਨਹੀਂ ਹੈਗੀ, ਜੋ ਮਰਜ਼ੀ ਲੈ ਜੀ ਤੂੰ।
ਲੈ ਮਾਂ, ਮੈਨੂੰ ਤਾਂ ਲੋੜ ਨਹੀਂ ਬਿਸਕੁਟ ਮੱਠੀਆਂ ਦੀ, ਮੈਨੂੰ ਤਾਂ ਨਾ ਅੱਗੇ ਤੋਂ ਪੈਸੇ ਦੇ ਦਿਆ ਕਰ, ਮੈਂ ਤਾਂ ਆਪਣੀ ਮਰਜ਼ੀ ਦੇ ਕੱਪੜੇ ਲੈ ਕੇ ਆਇਆ ਕਰੂੰਗੀ।
ਚੱਲ ਪੁੱਤ, ਜਿਵੇਂ ਤੈਨੂੰ ਠੀਕ ਲੱਗਿਆ ਉਵੇਂ ਕਰ ਲਿਆ ਕਰੀ। ਸਮਾਨ ਲੈ ਜਾਣਾ ਸਮਾਨ ਲੈ ਜਾ ਕਰ, ਨਹੀਂ ਪੈਸੇ ਹੀ ਲੈ ਜਾ ਕਰ ਆਪਦੀ ਖੁਸ਼ੀ ਨਾਲ। ਤੇਰੀ ਖੁਸ਼ੀ ਜੀ ਮੇਰੀ ਖੁਸ਼ੀ ਹੈ ਧੀਏ।
ਹਾਂ, ਸਤਿ ਸ਼੍ਰੀ ਅਕਾਲ ਭੈਣੇ।
ਆ ਗਏ ਪੁੱਤ।
ਸਤਿ ਸ੍ਰੀ ਅਕਾਲ ਬਾਈ, ਬਹਿ ਜਾ ਬਾਈ। ਬਾਈ, ਪਹਿਲਾਂ ਨਾ ਮੈਨੂੰ ਇੱਕ ਗੱਲ ਦੱਸ, ਤੂੰ ਮੇਰਾ ਫੋਨ ਕਾਹਤੋਂ ਨਹੀਂ ਚੱਕਦਾ?
ਉਹ ਭੈਣੇ ਸਾਈਲੈਂਟ ਤੇ ਸੀ ਫੋਨ, ਪਤਾ ਨਹੀਂ ਲੱਗਿਆ।
ਆਹੋ ਬਾਈ, ਪਤਾ ਤਾਂ ਕਿਉਂ ਨਹੀਂ ਲੱਗਿਆ, ਤੂੰ ਜਾਣ ਕੇ ਨਹੀਂ ਚੱਕਦਾ ਵੀ ਭੈਣ ਕੁਛ ਕਹਿੰਦੀ ਨਾ ਹੋਵੇ, ਹਨਾ?
ਨਾ ਨਾ ਭੈਣੇ, ਉਹ ਤਾਂ ਸਾਈਲੈਂਟ ਤੇ ਸੀ, ਮੈਨੂੰ ਪਤਾ ਨਹੀਂ ਲੱਗਿਆ, ਮੁੰਡਾ ਹੀ ਬੈਠਾ ਸੀਗਾ। ਤੇ ਹੋਰ ਕਦੋਂ ਆਈ ਸੀ ਭੈਣੇ?
ਬਈ ਬਸ ਘੰਟਾ ਕੀ ਹੋਇਆ ਮੈਨੂੰ ਆਈ ਨੂੰ।
ਅੱਛਾ, ਫਿਰ ਬੱਸ ਅੱਡੇ ਤੋਂ ਤੁਰ ਕੇ ਆਈ ਭੈਣੇ ਤੂੰ?
ਹੋਰ ਤੁਰ ਕੇ ਆਈ ਬਈ, ਮਸਾਂ ਆਈ ਮੈਂ ਤਾਂ, ਗਰਮੀ ਵਾਲੀ ਹੈਗੀ।
ਅੱਛਾ।
ਚੱਲ ਪੁੱਤ, ਤੁਸੀਂ ਭੈਣ ਭਾਈ ਕਰੋ ਗੱਲਾਂ ਤੇ ਮੈਂ ਚਾਹ ਲੈ ਕੇ ਆਈ।
ਠੀਕ ਆ ਮਾਂ, ਲਿਆ। ਕਿਵੇਂ ਬਾਈ, ਪੜ੍ਹਾਈ ਵਧੀਆ ਚੱਲੀ ਜਾਂਦੀ ਆ?
ਹਾਂ ਭੈਣੇ, ਵਧੀਆ, ਠੀਕ ਹੈ।
ਮੈਨੂੰ ਤਾਂ ਲੱਗਦਾ ਨਹੀਂ ਬਾਈ ਤੂੰ ਪੜ੍ਹਦਾ ਹੋਵੇਂਗਾ।
ਲੈ ਪੜ੍ਹਦਾ ਭੈਣੇ, ਲੱਗਦਾ ਕਿਉਂ ਨਹੀਂ, ਪੜ੍ਹਦਾ ਗਾ।
ਮੈਨੂੰ ਤਾਂ ਐਂ ਲੱਗਦਾ ਤੂੰ ਫੋਨ ਤੇ ਹੀ ਲੱਗਿਆ ਰਹਿੰਦਾ ਹੁੰਨਾ, ਜਿਵੇਂ ਜਦੋਂ ਮੈਂ ਵੀ ਫੋਨ ਲਾਵਾਂ ਨਾ, ਤੇਰਾ ਹਰ ਵਕਤ ਫੋਨ ਬਿਜੀ ਚੱਲਦਾ ਗਾ।
ਉਹ ਨਹੀਂ ਭੈਣੇ, ਉਹ ਤਾਂ ਯਾਰ ਦੋਸਤ ਕਰੀ ਜਾਂਦੇ ਰਹਿੰਦੇ ਆ, ਤਾਂ ਕਰਕੇ ਹੁੰਦਾ। ਬਸ ਉੱਥੇ ਬਹਿ ਜਾਂਦੇ ਆ ਨਾ, ਗੱਲਾਂ ਬਾਤਾਂ ਮਾਰ ਲੈਂਦੇ ਹਾਂ।
ਮੈਨੂੰ ਤਾਂ ਲੱਗਦਾ ਨਹੀਂ ਬਈ ਪੜ੍ਹਦਾ ਹੋਵੇਂਗਾ। ਨਾਲੇ ਬਈ ਤੂੰ ਠੀਕ ਹੋ ਕੇ ਬੈਠ, ਕਿਵੇਂ ਬੈਠਾ ਭੱਜਣ ਵਾਲਿਆਂ ਵਾਂਗੂ।
ਪਰ ਪੜ੍ਹਦਾ ਭੈਣੇ, ਉਵੇਂ ਹੀ ਲੱਗਦਾ ਤੁਹਾਨੂੰ, ਤੈਨੂੰ ਮਾਂ ਨੇ ਕਿਹਾ ਹੋਊਗਾ ਹਨਾ ਪੜ੍ਹਦਾ ਨਹੀਂ।
ਲੈ ਮਾਂ ਵਾਹ ਬਾਈ, ਮੈਨੂੰ ਮਾਂ ਨੇ ਕੀ ਕਹਿਣਾ ਸੀਗਾ।
ਹਾਂ, ਮੈਨੂੰ ਪਤਾ ਹੈ, ਮਾਂ ਨੇ ਕਿਹਾ ਹੋਊਗਾ ਤੈਨੂੰ ਵੀ ਤੈਨੂੰ ਕਹੀਂ ਪੜ੍ਹਦਾ ਨਹੀਂ। ਪੜ੍ਹਦਾ ਹੈਗਾ ਭੈਣੇ, ਤੁਹਾਨੂੰ ਉਦੋਂ ਪਤਾ ਲੱਗੂਗਾ ਜਦੋਂ ਮੈਂ ਨੌਕਰੀ ਲੱਗ ਗਿਆ।
ਜੇ ਵੀਰੇ ਤੂੰ ਨੌਕਰੀ ਤੇ ਲੱਗ ਜੇ ਫਿਰ ਤਾਂ ਬਾਹਲੀ ਚੰਗੀ ਗੱਲ ਆ।
ਹੋਰ ਮੈਂ ਨੌਕਰੀ ਤੇ ਲੱਗੂਗਾ, ਪਟਵਾਰੀ ਲੱਗੂਗਾ।
ਅੱਛਾ, ਐਡੀ ਵੱਡੀ ਸੋਚ ਰੱਖ ਛੱਡੀ ਆ।
ਹਾਂ। ਹੋਰ।
ਚੱਲ ਵੇ ਊਂ ਤਾਂ ਐਂ ਆ ਨਾ, ਜਿਹੜਾ ਆਪਾਂ ਸੋਚਦੇ ਹਾਂ ਜੇ ਉਹ ਪੂਰਾ ਹੋ ਜੇ, ਬਾਹਲਾ ਵਧੀਆ।
ਹਾਂ, ਮੈਂ ਪਟਵਾਰੀ ਲੱਗੂ ਭੈਣੇ ਪੱਕਾ ਪੜ੍ਹ ਕੇ, ਫਿਰ ਤੁਹਾਡੇ ਸਾਰੇ ਸ਼ੌਂਕ ਪੂਰੇ ਕਰ ਦੂੰ ਨਾਲੇ ਮਾਂ ਦੇ।
ਊਂ ਤਾਂ ਵਧੀਆ ਵੀਰੇ, ਜੇ ਤੂੰ ਨੌਕਰੀ ਤੇ ਲੱਗ ਜਾਏਗਾ, ਕੋਈ ਪੜ੍ਹੀ ਲਿਖੀ ਕੁੜੀ ਭਾਲ ਕੇ ਤੇਰਾ ਵਿਆਹ ਕਰ ਦਾਂਗੇ।
ਨਾ ਨਾ ਭੈਣੇ, ਵਿਆਹ ਵੀ ਨਹੀਂ ਮੈਂ ਕਰਾਉਂਦਾ ਗਾ। ਨੌਕਰੀ ਮੈਂ ਜ਼ਰੂਰ ਲੱਗ ਜੂੰਗਾ, ਵਿਆਹ ਨਹੀਂ ਕਰਾਉਂਦਾ। ਚੱਲ ਚੰਗਾ, ਮੈਂ ਤਾਂ ਜਾਨਾ ਗਾ। ਬੇਬੇ ਕੋਲੇ ਵੀ ਆਹੀ ਗੱਲ ਆ, ਵਿਆਹ ਕਰਾ ਲੈ, ਵਿਆਹ ਕਰਾ ਲੈ।
ਲੈ, ਵਿਆਹ ਦੇ ਨਾਂ ਨੂੰ ਉੱਠ ਕੇ ਭੱਜ ਗਿਆ। ਹੁਣ ਤਾਂ ਤੂੰ ਵੀ ਕਹਿਣਾ ਹੁੰਦਾ ਸੀਗਾ ਬੇਬੇ ਨੂੰ, ਮੈਂ ਭੈਣ ਦਾ ਵਿਆਹ ਕਰਦੀ, ਮੈਂ ਬਥੇਰਾ ਜ਼ੋਰ ਲਾਇਆ ਸੀ ਮੈਨੂੰ ਪੜ੍ਹ ਲੈਣ ਦੇ, ਉਦੋਂ ਮੇਰੀ ਇੱਕ ਨਹੀਂ ਸੁਣੀ। ਹੁਣ ਆਪਦੇ ਵਿਆਹ ਬਾਰੇ ਉੱਠ ਕੇ ਭੱਜ ਗਿਆ। ਮੈਂ ਹੁਣ ਵਿਆਹ ਤਾਂ ਹੁਣ ਤੇਰਾ ਛੇਤੀ ਹੀ ਕਰਾਂਗੇ, ਕੋਈ ਨਾ। ਜਿਵੇਂ ਤੂੰ ਮੇਰਾ ਵਿਆਹ ਛੇਤੀ ਕਰਵਾਇਆ ਸੀ ਨਾ, ਮੈਂ ਵੀ ਬੇਬੇ ਨੂੰ ਕਹਿ ਕੇ ਛੇਤੀ ਤੇਰੇ ਰੱਸਾ ਪਵਾਉਂਗੀ। ਲੈ ਮਾਂ ਤੋਂ ਤਾਂ ਵਿਚਾਰੀ ਤੋਂ ਕਿਹੜੀਆਂ ਸਫਾਈਆਂ ਹੁੰਦੀਆਂ ਨੇ, ਮੈਂ ਮਾਰ ਕੇ ਥੱਲੇ ਤੱਕਰ ਮਾਰਦਾ ਝਾੜੂ। ਦੇਖਦੀ ਹਾਂ ਕੱਲ੍ਹ ਨੂੰ ਤਾਂ ਲੱਗੂਗੀ ਸਫਾਈਆਂ ਕਰਨ, ਅੱਜ ਤਾਂ ਜਰਾ ਝਾੜੂ ਲਾ ਕੇ ਪੋਚਾ ਲਾ ਦਿੰਦੀ ਹੈਗੀ। ਲਾ ਵੀ ਮਾਰਨਾ ਝਾੜੂ। ਫਿਰ ਰਸੋਈ ਤਾਂ ਮੈਂ ਸਾਫ਼ ਕਰ ਹੀ ਦੇਊਂਗੀ ਅੱਜ, ਇੱਕ ਇੱਕ ਕਰਕੇ ਸਾਰੇ ਕਮਰਿਆਂ ਦੀ ਸਫਾਈ ਕਰ ਦੂੰਗੀ। ਲੈ ਬਾਈ ਕਿੱਧਰ ਆ ਗਿਆ? ਬਾਈ, ਬਾਈ, ਲੈ ਪਤਾ ਨਹੀਂ ਕਿੱਧਰ ਭੱਗ ਗਿਆ, ਫੋਨ ਫੜ ਕੇ ਜਾਂਦਾ। ਤੇ ਮੈਂ ਹੀ ਚੱਕ ਲਾਂ, ਮਾੜਾ ਤਾਂ ਕਿਸੇ ਮੁੰਡੇ ਦਾ, ਚੱਲ ਕਹਿ ਦਿੰਦੀ ਹਾਂ ਘਰੇ ਹੋਣੀ। ਹੈਲੋ।
ਹੈਲੋ।
ਹਾਂਜੀ, ਕੌਣ?
ਹੈਲੋ।
ਲੈ ਦੇਖ ਲਾ, ਕੁੜੀ ਸੀ ਕੋਈ, ਫੋਨ ਹੀ ਕੱਟ ਗਈ। ਮੈਨੂੰ ਤਾਂ ਪਹਿਲਾਂ ਸ਼ੱਕ ਸੀਗਾ ਵੀ ਇਹਦਾ ਫੋਨ ਸਾਰਾ ਦਿਨ ਬਿਜੀ ਆਉਂਦਾ ਗਾ। ਲੈ ਹੁਣ ਉਹੀ ਸ਼ੱਕ ਹੋ ਗਿਆ ਨਾ ਪੂਰਾ ਮੇਰਾ ਵੀ ਕੁੜੀ ਨਾਲ ਹੀ ਗੱਲਾਂ ਕਰਦਾ ਗਾ ਇਹ। ਮੇਰੀ ਬਾਤ ਸੁਣ ਕੇ ਲੈ ਫੋਨ ਹੀ ਕੱਟਤਾ। ਲੈ ਤੂੰ ਬੋਲ ਤਾਂ ਪਿਆ, ਮੈਂ ਕੀ ਕਹਿੰਦੀ ਹਾਂ ਤੁਹਾਨੂੰ, ਮੈਨੂੰ ਦੱਸ ਤਾਂ ਦੇ ਵੀ ਤੂੰ ਬੋਲਦੀ ਕੌਣ ਆ। ਪਰ ਮੈਂ ਮਾਂ ਨਾਲ ਗੱਲ ਕਰਦੀ ਹਾਂ, ਝਾੜੂ ਲਾ ਕੇ। ਮੈਂ ਝਾੜੂ ਫੇਰ ਹੀ ਲਾਉਂਦੀ ਸੀ, ਮਾਂ ਨਾਲ ਹੀ ਗੱਲ ਕਰਦੀ। ਮਾਂ, ਨੀ ਮਾਂ, ਆ ਬੈਠੀ ਆ ਲੈ।
ਹਾਂ, ਦੱਸ।
ਮਾਂ, ਆਪਣਾ ਮੁੰਡਾ ਤਾਂ ਹੋਰ ਹੀ ਲੱਛਣ ਲੱਗ ਗਿਆ ਕਰਨ ਕੁਛ।
ਵੀ ਕੀ ਲੱਛਣ? ਤੂੰ ਤਾਂ ਪਹਿਲਾਂ ਵੀ ਕੁਮਾਰੀ ਹੁੰਦੀ ਵੀ ਐਂ ਤੁਹਾਡਾ ਰਹਿੰਦਾ ਪੰਗਾ, ਲੜਦੇ ਰਹੇ ਦੋਨੇ ਭੈਣ ਭਾਈ। ਹੁਣ ਕੀ ਕਰਤਾ ਉਹਨੇ?
ਨਹੀਂ ਮਾਂ, ਲੜਨ ਵਾਲੀ ਗੱਲ ਨਹੀਂ, ਮੈਂ ਨਾ ਅੰਦਰ ਝਾੜੂ ਮਾਰੀ ਜਾਂਦੀ ਸੀਗੀ ਤੇ ਉਹਦੇ ਫੋਨ ਤੇ ਨਾ ਫੋਨ ਆਇਆ ਕਿਸੇ ਕੁੜੀ ਦਾ।
ਹਾਂ। ਅੱਛਾ। ਤੇ ਫਿਰ ਉਹ ਇਕੱਠੇ ਪੜ੍ਹਦੇ ਹੋਣਗੇ, ਕਲਾਸਮੇਟ ਹੋਣੀ, ਫੇਰ ਕੀ ਹੋ ਗਿਆ? ਐਡੀ ਕੀ ਗੱਲ ਹੈਗੀ? ਤੂੰ ਤਾਂ ਨਾ ਰਾਈ ਤੋਂ ਪਹਾੜ ਬਣਾ ਦੇਣੇ, ਮੈਨੂੰ ਤੇਰੇ ਸੁਭਾਅ ਦਾ ਪਤਾ ਹੀ ਹੈ।
ਨਹੀਂ ਮਾਂ, ਚੱਲ ਕੋਈ ਹੁੰਦੀ ਆ ਨਾ ਫਰੈਂਡ ਕਲੋਜ਼ ਹੁੰਦੀ ਆ, ਫਿਰ ਇਹਦਾ ਮਤਲਬ ਇਹ ਤਾਂ ਨਹੀਂ ਮੇਰੀ ਬਾਤ ਸੁਣ ਕੇ ਕੱਟਤਾ ਉਹਨੇ।
ਅੱਛਾ, ਫੋਨ ਕੱਟਤਾ?
ਫੋਨ ਕੱਟਤਾ ਮੇਰੀ ਆਵਾਜ਼ ਸੁਣ ਕੇ ਉਹਨੇ।
ਲੱਗਦਾ ਹੈ ਨਹੀਂ ਆਪਣਾ ਹਨਾ ਐ ਤੇ ਵੀ ਆ ਜਾਊਗਾ।
ਨਹੀਂ ਮਾਂ, ਮੈਂ ਤਾਂ ਬਾਹਲੇ ਵਾਰੀ ਫੋਨ ਲਾਇਆ, ਇਹਦਾ ਫੋਨ ਚੌਵੀ ਘੰਟੇ ਬਿਜੀ ਹੁੰਦਾ, ਕਦੋਂ ਲਾ ਲਾ ਬਿਜੀ ਦਾ ਬਿਜੀ।
ਤਾਂ ਹੀ ਫਿਰ ਉਹਦੇ ਨਹੀਂ ਚੱਕਿਆ ਜਿੱਦੇ ਤੂੰ ਆਈ ਹੈ, ਉਦੋਂ ਵੀ ਨੀ ਚੱਕਿਆ, ਅੱਜ ਜਦੋਂ ਤੂੰ ਆਈ ਹੈ ਫੋਨ ਚੱਕਿਆ ਇਹਨੇ ਤੇਰਾ?
ਹਾਂ, ਉਹੀ ਤਾਂ ਹੈ।
ਫੇਰ ਬੋਲ ਮਾਰ, ਬੋਲ ਮਾਰਨੇ ਪੁੱਛ ਲੈਣਾ ਉਹਦੀ ਕਿਆ ਮਾੜਾ ਹੈ।
ਉਦੋਂ ਵੀ ਬਿਜੀ ਚੱਲੀ ਜਾਂਦਾ ਸੀ। ਤੂੰ ਪੁੱਛ ਕੇ ਦੇਖ।
ਵੇ ਸੇਵਕਾ।
ਸੇਵਕਾ, ਸੇਵਕਾ।
ਹਾਂ ਮਾਂ।
ਉਰੇ ਆਵੇ ਸੇਵਕ, ਗੱਲ ਕਰਨੀ ਹੈ।
ਹਾਂ ਮਾਂ।
ਬਹਿ ਜਾ।
ਦੱਸ ਮਾਂ।
ਵੇ ਆਹ ਮਨਦੀਪ ਕੀ ਕਹਿੰਦੀ ਆ?
ਕੀ ਕਹਿੰਦੀ ਹੈ?
ਤੇਰਾ ਫੋਨ ਆਇਆ ਸੀਗਾ, ਚੱਲ ਇਹਨੇ ਚੱਕ ਲਿਆ ਤੇ ਉਹ ਕੁੜੀ ਦਾ ਫੋਨ ਸੀ, ਉਹਨੇ ਕੱਟਤਾ। ਕੌਣ ਹੈ ਵੇ ਉਹ?
ਕੁੜੀ ਦਾ ਫੋਨ? ਨਾ ਮਾਂ, ਕੁੜੀ ਦਾ ਫੋਨ ਨਹੀਂ ਆਇਆ ਹੋਣਾ, ਉਹ ਤਾਂ ਕੰਪਨੀ ਕੁੰਪਨੀ ਵਾਲਿਆਂ ਦਾ ਹੋਊਗਾ।
ਇਹ ਕਮਲੀ ਤਾਂ ਨਹੀਂ ਤੇਰਾ ਨਾਂ ਲਊਗੀ?
ਉਹ ਨਹੀਂ ਮਾਂ, ਤੁਹਾਨੂੰ ਕਹੀ ਤਾਂ ਜਾਂਦਾ ਕਿਸੇ ਕੰਪਨੀ ਵਾਲੇ ਦਾ ਹੋਊਗਾ ਫੋਨ।
ਨਹੀਂ ਬਾਈ, ਮੈਂ ਅੱਗੇ ਨਾ ਤੈਨੂੰ ਕਹਿਤਾ ਕਦੇ ਕੁਛ।
ਲੈ ਭੈਣੇ, ਤੂੰ ਤਾਂ ਪਹਿਲਾਂ ਵੀ ਐਂ ਲੜਦੀ ਰਹਿੰਦੀ ਸੀਗੀ ਕੁਵਾਰੀ ਹੁੰਦੀ, ਹੁਣ ਵਿਆਹ ਤੀ ਹੁਣ ਵੀ ਮੇਰੇ ਨਾਲ ਬਸ ਲੜੀ ਜਾਂਦੀ। ਦੋ ਦਿਨ ਆਈ ਆ, ਮੇਰੇ ਨਾਲ ਕਲੇਸ਼ ਪਾ ਤਾ ਲੈ।
ਨਹੀਂ ਬਾਈ, ਜੇ ਕੋਈ ਗੱਲ ਆ ਤਾਂ ਸਾਨੂੰ ਦੱਸ ਦੇ।
ਨਾ ਵੀਰ, ਆਪਣੇ ਨੀ ਰਿਵਾਜ ਹੈਗਾ ਵੀ ਆਪੇ ਵਿਆਹ ਕਰੂੰ। ਮੈਂ ਤਾਂ ਜਿਵੇਂ ਤੇਰਾ ਕੀਤਾ ਨਾ ਗੱਜ ਵੱਜ ਕੇ, ਉਵੇਂ ਹੀ ਇਹਦਾ ਕਰੂੰਗੀ। ਇਹ ਤੂੰ ਦਿਮਾਗ ਚੋਂ ਕੱਢ ਦੇ ਵੀ ਐਂ ਲਿਆਉਂਗਾ ਕੁੜੀ ਮੈਂ ਬਾਹਰੋਂ।
ਉਵੇਂ ਮਾਂ, ਤੁਸੀਂ ਤਾਂ ਰੌਲਾ ਪਾਈ ਜਾਂਦੇ ਜਦੋਂ ਇਹੋ ਜਿਹੀ ਕੋਈ ਗੱਲ ਹੀ ਨਹੀਂ, ਆਪਦੇ ਕੋਲੋਂ ਹੀ ਬਣਾਈ ਜਾਂਦੇ। ਮੇਰੇ ਕੋਲੋਂ ਨਹੀਂ ਕਿਸੇ ਦਾ ਫੋਨ ਫਾਨ ਆਉਂਦਾ ਗਾ, ਨਾਲੇ ਮਾਰੀ ਜਾਂਦੇ।
ਦੇਖ ਲੈ, ਮੰਨਦਾ ਨਹੀਂ ਹੈਗਾ।
ਜਮਾਂ ਨੀ ਮੰਨਦਾ ਮਾਂ, ਲੈ ਮੈਂ ਆਪ।
ਬਾਹਲਾ ਉਹ ਹੈਗਾ, ਬਾਹਰ ਪੜ੍ਹਾਈ ਨੂੰ ਤੋਰਦੇ ਤੇ ਬੜੀ ਕੁਛ ਹੋ ਹੀ ਜਾਂਦਾ। ਲੈ ਦੇਖ ਲੈ, ਪੰਜ ਵੀਰ ਪੰਜ ਹਜ਼ਾਰ ਲੈ ਜਾਂਦਾ ਨੀ, ਇੱਕ ਦੋ ਦਿਨਾਂ ਚ ਕਹਿੰਦਾ ਖਤਮ ਹੋ ਗਏ, ਮੈਨੂੰ ਤਾਂ ਪੈਸੇ ਦੇ ਦੇ। ਆਹ ਹੁਣ ਲੱਗ ਗਿਆ ਪਤਾ, ਉਹ ਖਵਾਈ ਜਾਂਦਾ ਕੁੜੀ ਨੂੰ ਜਿਹਦਾ ਫੋਨ ਆਇਆ ਸੀ।
ਬਸ ਮਾਂ, ਫਿਰ ਉਸੇ ਨੂੰ ਖਵਾਈ ਜਾਂਦਾ।
ਮੇਰੇ ਤਾਂ ਮੇਰੇ ਤਾਂ ਗਾਲ ਹੀ ਨਿਕਲ ਜਾਣੀ ਸੀਗੀ, ਪਤਾ ਨਹੀਂ ਕਿਹੜੀ ਹੈਗੀ ਐ ਜਿਹੜੀ ਮਗਰ ਲਾਈ ਦਿੱਤਾ।
ਚਲ ਮਾਂ, ਗਾਲ ਤਾਂ ਕਾਹਨੂੰ ਦੇਣੀ ਹੈਗੀ, ਹੁਣ ਉਹਦਾ ਵੀ ਕੀ ਕੀ ਕਸੂਰ ਆ ਨਾ, ਜਦੋਂ ਆਪਦੇ ਨੀ ਸਿਆਣਾ ਬਣਦਾ।
ਪੈਸਾ ਖੋਟਾ ਆਪਦਾ ਕਹਿੰਦੇ ਹੁੰਦੇ ਆ, ਬਾਣੀਏ ਦਾ ਕੀ ਦੋਸ਼ ਹੈ ਜਦੋਂ ਇਹ ਖਵਾਉਂਦਾ ਭਾਈ ਅਗਲੀ ਖਾਂਦੀ ਹੈ।
ਆਪਾਂ ਨਾ ਮਾਂ ਇਹਨੂੰ ਵੜਿਆ ਕੇ ਪੁੱਛਾਂਗੇ।
ਵਿਆਹ ਕੇ ਪੁੱਛਾਂਗੇ ਕੀ, ਮੈਂ ਤਾਂ ਕਹਿੰਦੀ ਆ ਨਾ ਕੋਈ ਰਿਸ਼ਤਾ ਰੁਸ਼ਤਾ ਕਰਾਓ ਇਹਨੂੰ, ਆਪਾਂ ਵਿਆਹ ਲੈਂਦੇ ਹਾਂ। ਨਹੀਂ ਐਵੇਂ ਘਰ ਪੱਟਿਆ ਜਾਊਗਾ।